ਪਾਕਿਸਤਾਨੀਆਂ ਨੂੰ, ਬੰਗਲਾਦੇਸ਼ੀਆਂ ਨੂੰ ਜਾਂ ਫਿਰ ਸ਼੍ਰੀਲੰਕਨਸ ਨੂੰ, ਚਾਈਨੀਜ਼ ਨੂੰ, ਉਹਨਾਂ ਨੂੰ ਹਾਲੇ ਤੱਕ ਕਿਉਂ ਨਹੀਂ ਭੇਜਿਆ ਗਿਆ ਜਾਂ ਫਿਰ ਉਹਨਾਂ ਨਾਲ ਜੁੜੀ ਕੋਈ ਜਾਣਕਾਰੀ ਹਾਲੇ ਤੱਕ ਕਿਸੇ ਖਬਰ ਦਾ ਹਿੱਸਾ ਕਿਉਂ ਨਹੀਂ ਬਣੀ? ਵੈਸੇ ਅਮਰੀਕਾ ਜਿਸ ਦੇ ਪਿੱਛੇ ਪੈ ਜਾਂਦਾ ਹੈ ਨਾ, ਜਿਹੜੇ ਮੁਲਕ ਦੇ ਵੀ ਪਿੱਛੇ ਪੈ ਜਾਂਦਾ, ਤਾਂ ਉਸ ਨੂੰ ਫਿਰ ਬੁਰੀ ਤਰ੍ਹਾਂ ਤਬਾਹ ਕਰਕੇ ਛੱਡਦਾ। ਇੰਡੀਆ ਦੇ ਮੀਡੀਆ 'ਚ ਇਹ ਖਬਰ ਜਾਂ ਇਸ ਨਾਲ ਜੁੜੇ ਇਲਜ਼ਾਮ ਬਹੁਤੇ ਪ੍ਰਕਾਸ਼ਿਤ ਨਹੀਂ ਕੀਤੇ ਗਏ, ਪਰ ਇੰਟਰਨੈਸ਼ਨਲ ਮੀਡੀਆ ਤੇ ਕੁਝ ਹੱਦ ਤੱਕ ਇੱਕ ਸਟੇਟ ਦੇ ਵਿੱਚ ਇੱਕ ਮੀਡੀਆ ਨੇ ਖਬਰਾਂ ਨਸ਼ਰ ਜ਼ਰੂਰ ਕੀਤੀਆਂ ਨੇ। ਪਰ ਜਦ ਇਸ ਦੀਆਂ ਤਾਰਾਂ ਗੁਜਰਾਤ ਸੂਰਤ ਦੀ ਉਸ ਲੈਬ ਤੱਕ ਪਹੁੰਚਦੀਆਂ ਨੇ, ਤਾਂ ਕਹਾਣੀ ਹੋਰ ਵੀ ਪਹਿਲਾਂ ਨਾਲੋਂ ਬਦਤਰ ਹੋ ਜਾਂਦੀ ਹੈ। ਹਾਂਜੀ, ਸਤਿ ਸ੍ਰੀ ਅਕਾਲ, ਸਵਾਗਤ ਅੱਜ ਦਾ ਖਾਸ ਮੁੱਦਾ ਲੈ ਕੇ ਮੈਂ Pritpal Mahorana, ਯਾਨੀ ਕਿ ਸਾਹੀ ਪ੍ਰਿਤਪਾਲ। ਅਮਰੀਕਾ ਤੋਂ illegal immigrants ਨੂੰ ਕੱਢਿਆ ਗਿਆ ਤੇ ਜਹਾਜ਼ ਦੇ ਜ਼ਰੀਏ amritsarairport ਤੇ ਬੇੜੀਆਂ 'ਚ ਜਕੜਿਆਂ ਹੋਇਆਂ ਨੂੰ ਲੈ ਕੇ ਆਂਦਾ ਗਿਆ। ਕਾਫੀ ਚਰਚਾ ਮੀਡੀਆ 'ਚ ਹੁੰਦੀ ਆ, ਪਰ ਉਹਦੇ ਨਾਲ ਜੁੜਦੇ ਕਈ ਸਵਾਲ ਨੇ। ਇਹ ਜਿਹੜੇ ਭੇਜੇ ਗਏ ਆ ਅਮਰੀਕਾ ਤੋਂ, ਇਹ Indian ਸਨ, illegal immigrants, undocumented. ਤਾਂ ਫਿਰ ਪਾਕਿਸਤਾਨੀ ਜਾਂ ਬੰਗਲਾਦੇਸ਼ੀ ਕਿਉਂ ਨਹੀਂ ਭੇਜੇ? ਚਾਈਨਾ ਜਾਂ ਫਿਰ ਸ਼੍ਰੀਲੰਕਾ, ਇਹਨਾਂ ਮੁਲਕਾਂ ਦੇ ਵੀ ਤਾਂ ਅਨਡਾਕੂਮੈਂਟਡ illegal immigrants ਹੋਣਗੇ ਨਾ ਇਸ ਵੱਡੇ ਅਮਰੀਕਾ ਮੁਲਕ ਵਿੱਚ। ਤਾਂ ਫਿਰ ਪਾਕਿਸਤਾਨੀਆਂ ਨੂੰ, ਬੰਗਲਾਦੇਸ਼ੀਆਂ ਨੂੰ ਜਾਂ ਫਿਰ ਸ਼੍ਰੀਲੰਕਨਸ ਨੂੰ, ਚਾਈਨੀਜ਼ ਨੂੰ, ਉਹਨਾਂ ਨੂੰ ਹਾਲੇ ਤੱਕ ਕਿਉਂ ਨਹੀਂ ਭੇਜਿਆ ਗਿਆ ਜਾਂ ਫਿਰ ਉਹਨਾਂ ਨਾਲ ਜੁੜੀ ਕੋਈ ਜਾਣਕਾਰੀ ਹਾਲੇ ਤੱਕ ਕਿਸੇ ਖਬਰ ਦਾ ਹਿੱਸਾ ਕਿਉਂ ਨਹੀਂ ਬਣੀ? ਕੀ ਇਹਨਾਂ 2 ਸਾਲਾਂ 'ਚ, ਇਹਨਾਂ 5 ਸਾਲਾਂ 'ਚ ਅਮਰੀਕਾ ਦਾ ਮੈਕਸੀਕੋ ਜਾਂ ਫਿਰ ਕੈਨੇਡਾ ਦਾ ਬਾਰਡਰ ਕ੍ਰਾਸ ਕਰਕੇ ਕੋਈ ਪਾਕਿਸਤਾਨੀ ਐਂਟਰ ਨਹੀਂ ਹੋਇਆ ਅਮਰੀਕਾ 'ਚ? ਕੋਈ ਚਾਈਨੀ ਜਾਂ ਫਿਰ ਕੋਈ ਬੰਗਲਾਦੇਸ਼ੀ ਜਾਂ ਫਿਰ ਕੋਈ ਸ਼੍ਰੀਲੰਕਨ, ਕੀ ਉਹ ਐਂਟਰ ਨਹੀਂ ਹੋਇਆ? ਜੇਕਰ ਉਹ ਅੰਡਰ ਟਰਾਇਲ ਨੇ ਜਾਂ ਫਿਰ ਉਹ ਅਸਾਈਲਮ ਲਈ ਅਪਲਾਈ ਕੀਤਾ ਹੋਇਆ, ਤਾਂ ਉਹਨਾਂ ਨੂੰ ਇਸ ਗਿਣਤੀ 'ਚ ਕਿਉਂ ਨਹੀਂ ਰੱਖਿਆ ਗਿਆ? ਕਿਉਂ ਸਿਰਫ ਇੰਡੀਆ ਵਾਸਤੇ ਹੀ ਇੱਕ ਮਿਲਟਰੀ ਦਾ, ਆਰਮੀ ਦਾ ਜਹਾਜ਼ ਭਰ ਕੇ ਦੁਨੀਆ ਨੂੰ ਆਖਰ ਦਿਖਾਉਣਾ ਕੀ ਸੀ? ਆਖਰ ਇੰਡੀਆ ਨਾਲ ਹੀ ਐਸੀ ਕਿਹੜੀ ਜਿੱਦ ਸੀ ਜਾਂ ਫਿਰ ਇੰਡੀਆ ਦੇ ਲੋਕਾਂ ਨੇ ਐਸੀ ਕਿਹੜੀ ਗੱਲ ਕੀਤੀ, ਗਲਤੀ ਕੀਤੀ ਆਖੀਏ, ਜਿਹੜੀ ਕਿ ਪਕੜ 'ਚ ਆ ਗਈ ਤੇ ਉਸ ਉੱਪਰ ਇਹ ਕਾਰਵਾਈ ਕੀਤੀ ਗਈ ਜਾਂ ਫਿਰ ਇਸ਼ਾਰਾ ਕੀਤਾ ਗਿਆ? ਕੁਝ ਹੀ ਦਿਨਾਂ ਬਾਅਦ ਆਖਦੇ ਨੇ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੋਰਾਂ ਦੀ ਅਮਰੀਕਾ ਦੀ ਫੇਰੀ ਹੈ। ਇਹ ਵਿਦੇਸ਼ ਯਾਤਰਾ ਕਾਫੀ ਜਲਦੀ ਜਲਦੀ ਹੋਣ ਜਾ ਰਹੀ ਹੈ। ਕੀ ਇਹ ਕੂਟਨੀਤਿਕ ਵਿਦੇਸ਼ ਯਾਤਰਾ ਜਾਂ ਫਿਰ ਇਹ ਆਖੀਏ ਕਿ ਕਿਸੇ ਗੱਲ ਨੂੰ ਲੈ ਕੇ ਸਾਡੀ ਪੇਸ਼ੀ ਪਈ ਹੋਈ ਆ? ਚਲੋ ਕੁੱਲ ਮਿਲਾ ਕੇ ਆਖਦੇ ਹਾਂ ਕਿ ਕੁਝ ਡਿਟੇਲਸ ਆਉਣੀਆਂ ਸ਼ੁਰੂ ਹੋਈਆਂ ਨੇ। ਵੈਸੇ ਜੇਕਰ ਅਮਰੀਕਨ ਗੋਰਿਆਂ ਦੀ ਗੱਲ ਕਰੀਏ ਨਾ, ਜਿੱਥੇ ਇੱਕ ਪਾਸੇ ਉਹ ਮਿਹਨਤੀ ਨੇ, ਚੰਗੇ ਨੇ, ਤਾਂ ਦੂਜੇ ਪਾਸੇ ਉਹਨਾਂ 'ਚ ਰੰਗ ਭੇਦ, ਨਸਲ ਵੀ ਕਾਫੀ ਜ਼ਿਆਦਾ ਹੈ। ਉਹ ਆਪਣੇ ਆਪ ਨੂੰ ਸੁਪੀਰੀਅਰ ਆਖਦੇ ਨੇ ਤੇ ਕਾਲੀ ਚਮੜੀ ਨੂੰ ਹਾਲੇ ਵੀ ਕਿਤੇ ਨਾ ਕਿਤੇ ਅਜਿਹੀਆਂ ਘਟਨਾਵਾਂ ਹੁੰਦੀਆਂ ਨੇ ਕਿ ਉਹ ਨਫ਼ਰਤ ਕਰਦੇ ਨੇ।
ਘ੍ਰਿਣਾ ਦੀ ਨਜ਼ਰ ਨਾਲ ਦੇਖਦੇ ਨੇ। ਚਲੋ ਖੈਰ, ਇਹ ਹੋਰ ਮੁਲਕਾਂ 'ਚ ਵੀ ਹੋ ਸਕਦਾ, ਵੱਧ ਜਾਂ ਘੱਟ ਹੋ ਸਕਦਾ, ਪਰ ਕਿਸੇ ਨੂੰ Deport ਕਰ ਦੇਣਾ ਉਸ ਮੁਲਕ ਵੱਲੋਂ, ਜਿਹੜਾ ਮੁਲਕ ਪਹਿਲਾਂ ਇਹ ਆਖਦਾ ਸੀ ਕਾਨੂੰਨੀ ਤੌਰ ਤੇ ਉਹ ਟੈਕਸ ਪੇ ਕਰ ਸਕਦੇ ਨੇ, ਉਹਨਾਂ ਨੂੰ ਪਹਿਲਾਂ ਹੋਰ ਬਹੁਤ ਸਾਰੇ ਅਜਿਹੇ ਕੰਮ ਨੇ, ਕੰਮ ਕਰਨ ਦੀ ਆਗਿਆ ਮਿਲ ਜਾਂਦੀ ਸੀ, ਤਾਂ ਅਚਾਨਕ ਅਜਿਹਾ ਕੀ ਵਾਪਰਿਆ? ਖੈਰ, ਵੈਸੇ ਅਮਰੀਕਾ ਜਿਸ ਦੇ ਪਿੱਛੇ ਪੈ ਜਾਂਦਾ ਹੈ ਨਾ, ਜਿਹੜੇ ਮੁਲਕ ਦੇ ਵੀ ਪਿੱਛੇ ਪੈ ਜਾਂਦਾ, ਤਾਂ ਉਸ ਨੂੰ ਫਿਰ ਬੁਰੀ ਤਰ੍ਹਾਂ ਤਬਾਹ ਕਰਕੇ ਛੱਡਦਾ ਹੈ। ਮੁੱਦੇ ਦੀ ਗੱਲ ਕਰਦੇ ਹਾਂ। ਅਮਰੀਕਾ ਦਾ ਇੱਕ ਫੈਂਟਾਨਿਲ ਰਸਾਇਣ ਨੂੰ ਲੈ ਕੇ, ਨਸ਼ੇ ਨੂੰ ਲੈ ਕੇ ਵਿਸਤਾਰ ਡਿਟੇਲ ਹੈ, ਉਹ ਖਬਰਾਂ ਦੀ ਚਰਚਾ ਬਣ ਰਹੀ ਹੈ। ਹਾਲਾਂਕਿ ਇੰਡੀਆ ਦੇ ਮੀਡੀਆ 'ਚ ਇਹ ਖਬਰ ਜਾਂ ਇਸ ਨਾਲ ਜੁੜੇ ਇਲਜ਼ਾਮ ਬਹੁਤੇ ਪ੍ਰਕਾਸ਼ਿਤ ਨਹੀਂ ਕੀਤੇ ਗਏ, ਪਰ ਇੰਟਰਨੈਸ਼ਨਲ ਮੀਡੀਆ ਤੇ ਕੁਝ ਹੱਦ ਤੱਕ ਇੱਕ ਸਟੇਟ ਦੇ ਵਿੱਚ ਇੱਕ ਮੀਡੀਆ ਨੇ ਖਬਰਾਂ ਨਸ਼ਰ ਜ਼ਰੂਰ ਕੀਤੀਆਂ ਨੇ। ਫੈਂਟਾਨਾਈਲ ਐਸਾ ਨਸ਼ਾ ਹੈ ਜੋ ਕਿ ਅਮਰੀਕਾ 'ਚ, ਕੈਨੇਡਾ ਦੇ ਪੱਖੋਂ ਤੇ ਮੈਕਸੀਕੋ ਦੇ ਬਾਰਡਰ ਤੋਂ ਕਿਸੇ ਨਾ ਕਿਸੇ ਰੂਪ ਵਿੱਚ ਵੱਧ ਜਾਂ ਘੱਟ ਇਹ ਸਮਗਲ ਕੀਤਾ ਜਾਂਦਾ ਰਿਹਾ। ਫੈਂਟਾਨਾਈਲ ਇੱਕ ਸਿੰਥੈਟਿਕ ਨਸ਼ਾ ਹੈ, ਯਾਨੀ ਕਿ ਨਾ ਤਾਂ ਇਹ ਧਰਤੀ 'ਚ ਉਗਾਇਆ ਜਾਂਦਾ, ਨਾ ਹੀ ਇਹ ਦਰਖਤਾਂ ਤੇ ਲੱਗਦਾ ਹੈ, ਪਰ ਇਸ ਨੂੰ ਲੈਬ ਦੇ ਵਿੱਚ, ਫੈਕਟਰੀ 'ਚ ਤਿਆਰ ਕੀਤਾ ਜਾਂਦਾ ਰਿਹਾ। ਫੈਂਟਾਨਿਲ ਦਾ ਨੁਕਸਾਨ ਇਹ ਹੁੰਦਾ ਕਿ ਇਹ ਮੋਰਫਿਨ ਤੋਂ 100 ਗੁਣਾ ਜ਼ਿਆਦਾ ਤੇ ਹੈਰੋਇਨ ਤੋਂ 50 ਗੁਣਾ ਜ਼ਿਆਦਾ ਵੱਧ ਪਾਵਰ ਵਾਲਾ ਹੁੰਦਾ ਹੈ ਤੇ ਇਸ ਨਾਲ ਅਮਰੀਕਾ 'ਚ 200 ਮੌਤਾਂ ਹੋ ਰਹੀਆਂ ਨੇ। ਲੱਖਾਂ ਲੋਕਾਂ ਦੀ ਮੌਤ ਓਵਰਡੋਜ਼ ਯਾਨੀ ਕਿ ਫੈਂਟਾਨਾਈਲ ਦੇ ਨਾਲ ਹੋਈ, ਪ੍ਰਕਾਸ਼ਿਤ ਹੋਈ ਖਬਰਾਂ ਦਾ ਤੇ ਫਿਕਰ ਦਾ ਚਰਚਾ ਬਣੀ, ਕਿਉਂਕਿ Donald Trump ਜਦੋਂ ਆਪਣਾ ਚੋਣ ਪ੍ਰਚਾਰ ਕਰ ਰਹੇ ਸਨ ਤਾਂ ਉਹਨਾਂ ਨੇ ਇਸ ਚਿੰਤਾ ਨੂੰ ਵੀ, ਇਸ ਦੇ ਹੱਲ ਨੂੰ ਵੀ ਆਪਣਾ ਮਕਸਦ ਦੱਸਿਆ ਤੇ ਹੁਣ ਜਦ ਉਹ ਪਾਵਰ ਵਿੱਚ ਨੇ, ਸੱਤਾ 'ਚ ਨੇ, ਤਾਂ ਉਹਨਾਂ ਦੀ ਸਭ ਤੋਂ ਵੱਡੀ ਪਹਿਲ ਉਸ Illegal ਇਮੀਗ੍ਰੇਸ਼ਨ ਨੂੰ ਰੋਕਣਾ ਹੈ, ਉਹਨਾਂ ਮੁਲਕਾਂ ਨੂੰ ਰੋਕਣਾ ਹੈ ਜਿਨ੍ਹਾਂ ਦੇ ਰਸਤੇ, ਜਿਨ੍ਹਾਂ ਦੇ ਜ਼ਰੀਏ ਇਸ ਤਰ੍ਹਾਂ ਦੀ ਖਤਰਨਾਕ ਸਮਗਲ ਹੋਣ ਵਾਲੀ ਡਰੱਗ ਹੈ ਜਿਹੜੀ ਉਹਨਾਂ ਦੇ ਮੁਲਕ ਵਿੱਚ ਭੇਜੀ ਜਾਂਦੀ ਹੈ। ਕਿਉਂਕਿ ਜਦੋਂ ਇਹ ਮੁਲਕ ਕਿਸੇ ਵੀ ਚੀਜ਼ ਤੇ ਇਨਕੁਆਇਰੀ ਕਰਦੇ ਆ ਨਾ, ਇਹਨਾਂ ਦੀਆਂ ਏਜੰਸੀਜ਼ ਜਦੋਂ ਇਨਕੁਆਇਰੀ ਕਰਦੀਆਂ ਨੇ ਤਾਂ ਬੜੀ ਬਾਰੀਕੀ ਨਾਲ ਉਹ ਦੋਸ਼ੀ ਤੱਕ ਪਹੁੰਚ ਜਾਂਦੀਆਂ ਨੇ। ਇਹ ਵੀ ਹੈ ਕਿ ਅਮਰੀਕਾ ਵੱਲੋਂ ਪਹਿਲਾਂ ਚਾਈਨਾ ਤੇ ਵੀ ਦੋਸ਼ ਲਗਾਏ ਜਾਂਦੇ ਸਨ ਕਿ ਇਸ ਨਸ਼ੀਲੀ ਪਦਾਰਥ ਲਈ ਚਾਈਨਾ ਦੇ ਵੱਲੋਂ ਜਾਂ ਫਿਰ ਚਾਈਨਾ ਦੀਆਂ ਲੈਬਸ ਦੇ ਵਿੱਚ ਤਿਆਰ ਹੋ ਕੇ ਫੈਂਟਾਨਿਲ ਅਮਰੀਕਾ ਤੱਕ ਸਮਗਲ ਕੀਤਾ ਜਾਂਦਾ ਹੈ। ਪਰ ਜਦ ਇਸ ਦੀਆਂ ਤਾਰਾਂ ਗੁਜਰਾਤ, ਸੂਰਤ ਦੀ ਉਸ ਲੈਬ ਤੱਕ ਪਹੁੰਚਦੀਆਂ ਨੇ ਤਾਂ ਕਹਾਣੀ ਹੋਰ ਵੀ ਪਹਿਲਾਂ ਨਾਲੋਂ ਬਦਤਰ ਹੋ ਜਾਂਦੀ ਹੈ। ਸੋ ਇਸ ਦਾ ਸਿੱਧਾ ਅਸਰ ਪੈਂਦਾ ਹੈ ਉਹਨਾਂ ਰਸਤਿਆਂ ਤੇ ਜਿਨ੍ਹਾਂ ਰਸਤਿਆਂ ਤੋਂ ਗੈਰ ਕਾਨੂੰਨੀ ਲੋਕੀ ਪ੍ਰਵਾਸ ਕਰਦੇ ਆ, ਉਹਨਾਂ ਮੁਲਕਾਂ ਤੋਂ ਜਿਸ ਤਰ੍ਹਾਂ Illegal Immigrants ਗੈਰ ਕਾਨੂੰਨੀ ਢੰਗ ਨਾਲ ਉਸ ਮੁਲਕ ਵਿੱਚ ਐਂਟਰ ਹੁੰਦੇ ਆ। 2001 ਚ 9/11 ਘਟਨਾ ਵਾਪਰੀ ਸੀ। ਉਸ ਵੇਲੇ 2990, ਯਾਨੀ ਕਿ ਲਗਭਗ 3000 ਲੋਕੀ ਮਾਰੇ ਗਏ ਸਨ ਤੇ ਉਸ ਦਾ ਬਦਲਾ ਲੈਣ ਲਈ ਲਗਭਗ 20 ਸਾਲ ਅਮਰੀਕਾ ਅਫਗਾਨਿਸਤਾਨ ਦੇ ਵਿੱਚ ਰਿਹਾ। ਇਹਦੀਆਂ ਫੋਰਸਸ 20 ਸਾਲ ਇਹਨਾਂ ਨੇ ਅਫਗਾਨਿਸਤਾਨ ਵਿੱਚ ਤਬਾਹੀ ਮਚਾਈ ਰੱਖੀ। ਇਸ ਤੋਂ ਪਹਿਲਾਂ ਦੀ ਵੀ ਜੇਕਰ ਗੱਲ ਕਰੀਏ, ਕੁਵੈਤ ਦੀ, ਇਰਾਕ ਦੀ ਜੰਗ ਦੀ ਗੱਲ ਕਰੀਏ, ਇਰਾਕ ਕੀ ਸੀ? ਇੱਕ ਛੋਟਾ ਜਿਹਾ ਮੁਲਕ ਸੀ। ਕੁਵੈਤ ਦਾ ਉਸਨੇ ਕਰਜ਼ਾ ਮੋੜਨਾ ਸੀ, ਆਪਸੀ ਝਗੜਾ ਸੀ, ਕਰਜ਼ਾ ਨਾ ਮੋੜਨ ਦੀ ਜ਼ਿੱਦ ਸੀ। ਪਰ ਇਰਾਕ ਤੇ ਕੁਵੈਤ ਦਰਮਿਆਨ ਦੂਰੀ, ਦੁਸ਼ਮਣੀ ਵਧਦੀ ਗਈ। ਇਰਾਕ ਵਿੱਚ ਸੈਨਾਪਤੀ ਉਸ ਵੇਲੇ ਸੱਦਾਮ ਹੁਸੈਨ ਨੇ ਤਖਤਾ ਪਲਟ ਕੀਤਾ ਤੇ ਖੁਦ ਰਾਸ਼ਟਰਪਤੀ, ਪ੍ਰੈਜ਼ੀਡੈਂਟ ਬਣ ਗਏ, ਮੁਖੀ ਬਣ ਗਏ ਉਸ ਮੁਲਕ ਦੇ, ਤੇ ਉਸ ਤੋਂ ਬਾਅਦ ਯੁੱਧ ਛੇੜ ਦਿੱਤਾ ਕੁਵੈਤ ਦੇ ਖਿਲਾਫ। ਹਾਲਾਂਕਿ ਉਸ ਵੇਲੇ ਅਮਰੀਕਾ ਦੀ ਥਾਪੀ ਸੱਦਾਮ ਹੁਸੈਨ ਨੂੰ ਸੀ ਤੇ ਕੁਵੈਤ ਲਗਭਗ 11 ਦਿਨ ਤੱਕ ਮਿੰਨਤਾਂ ਕਰਦਾ ਰਿਹਾ ਤੇ ਉਸ ਦੇ ਪੱਖ ਵਿੱਚ ਕੋਈ ਵੀ ਮੁਲਕ ਨਾ ਪਹੁੰਚਿਆ। 11-12 ਦਿਨ ਦੀ ਤਬਾਹੀ ਦੇਖਣ ਤੋਂ ਬਾਅਦ ਨਾਟੋ ਫੋਰਸਸ ਕੁਵੈਤ 'ਚ ਉਤਰਦੀਆਂ ਨੇ ਤੇ ਉਸ ਤੋਂ ਬਾਅਦ ਇਰਾਕ ਦਾ ਕੀ ਹਾਲ ਹੁੰਦਾ ਹੈ, ਸੱਦਾਮ ਹੁਸੈਨ ਦਾ ਕੀ ਹਾਲ ਹੁੰਦਾ ਹੈ, ਉਹ ਸਭ ਨੇ ਦੇਖਿਆ। ਹਾਲਾਂਕਿ ਉਸ ਵੇਲੇ ਇਸ ਦਾ ਵਪਾਰਕ ਇੰਟਰਸਟ ਉੱਥੇ ਦੇ ਪੈਟਰੋਲ, ਖਣਿਜ ਪਦਾਰਥ ਤੇ ਸੋਨੇ ਨੂੰ ਕਿਵੇਂ ਨਾ ਕਿਵੇਂ ਆਪਣੇ ਵਪਾਰ ਦਾ ਆਪਣਾ ਹਿੱਸਾ ਬਣਾਉਣਾ ਸੀ। ਸੱਦਾਮ ਹੁਸੈਨ ਦੇ ਪਤਨ ਤੋਂ ਬਾਅਦ ਇਰਾਕ ਤਬਾਹ ਹੁੰਦਾ ਹੈ। ਇਰਾਕ ਦੇ ਵਿੱਚ ISIS ਦਾ ਉੱਥਨ ਹੁੰਦਾ ਹੈ। ਉਸ ਤੋਂ ਬਾਅਦ ਇਹ ਇੱਕ ਬਹੁਤ ਵੱਡਾ ਖਤਰਾ ਬਣਦਾ ਹੈ ਪੂਰੀ ਦੁਨੀਆ ਲਈ, ਇੰਡੀਆ ਲਈ ਵੀ। ਉਸ ਦੌਰ ਵਿੱਚ ਜਦੋਂ ਸੱਦਾਮ ਹੁਸੈਨ ਨੂੰ ਉਸ ਦੀ ਗੱਦੀ ਤੋਂ ਉਤਾਰਿਆ ਜਾਂਦਾ ਹੈ, ਉਸ ਦੌਰ ਵਿੱਚ ਉਹ ਖਤਰਾ ਭਾਰਤ ਲਈ ਵੀ ਖਤਰਾ ਬਣਦਾ ਜਾ ਰਿਹਾ ਸੀ। ਉਸ ਵੇਲੇ ਅਟਲ ਬਿਹਾਰੀ ਵਾਜਪਾਈ ਤੇ ਮਿਜ਼ਾਈਲ ਮੈਨ ਅਬੁਲ ਕਲਾਮ ਆਜ਼ਾਦ, ਇਹਨਾਂ ਦੋਵਾਂ ਨੇ ਉਹ ਕਰ ਦਿਖਾਇਆ ਜੋ ਕਿ ਇੰਡੀਆ ਦੇ ਇਤਿਹਾਸ ਵਿੱਚ ਪਹਿਲਾਂ ਨਹੀਂ ਸੀ ਵਾਪਰਿਆ। ਇਹਨਾਂ ਦੋਵਾਂ ਨੇ ਗੁਪਤ ਰੂਪ ਵਿੱਚ ਭਾਰਤ ਨੂੰ ਪਰਮਾਣੂ ਹਥਿਆਰਾਂ ਦੇ ਖੇਤਰ ਵਿੱਚ ਪਰਮਾਣੂ ਪ੍ਰੀਖਣ ਕਰਕੇ ਆਪਣੇ ਪੈਰਾਂ ਤੇ ਖੜ੍ਹਾ ਕਰ ਦਿੱਤਾ। ਯਾਨੀ ਕਿ ਹੁਣ ਅਮਰੀਕਾ, ਚਾਈਨਾ ਜਾਂ ਫਿਰ ਇਸ ਦਾ ਗੁਆਂਢੀ ਪਾਕਿਸਤਾਨ ਇਸ ਵੱਲ ਮਾੜੀ ਅੱਖ ਰੱਖਦਿਆਂ ਇਸ ਉੱਪਰ ਹਮਲਾ ਨਹੀਂ ਸੀ ਕਰ ਸਕਦਾ। ਭਾਰਤ ਇੱਕ ਪਰਮਾਣੂ ਸ਼ਕਤੀ ਬਣ ਚੁੱਕਾ ਸੀ। ਬਹੁਤ ਵੱਡਾ ਯੋਗਦਾਨ ਸੀ ਅਟਲ ਬਿਹਾਰੀ ਵਾਜਪਾਈ ਤੇ ਮਿਜ਼ਾਈਲ ਮੈਨ ਅਬੁਲ ਕਲਾਮ ਆਜ਼ਾਦ ਹੋਣਾਂ ਦਾ। ਅੱਜ ਵਿਸ਼ਵ ਦੀ ਆਰਥਿਕਤਾ ਅੱਜ ਦੇ ਮੁਕਾਬਲੇ ਤੇ ਅੱਜ ਦੇ ਅਮਰੀਕਾ ਦੇ ਇੰਟਰਸਟ ਬਦਲ ਚੁੱਕੇ ਨੇ। ਅੱਜ ਤਸਵੀਰ ਕਾਫੀ ਬਦਲ ਚੁੱਕੀ ਹੈ, ਪਰ ਉਸ ਬਦਲਦੀ ਤਸਵੀਰ ਵਿੱਚ ਜਦੋਂ ਇੱਕ ਕਾਰੋਬਾਰੀ ਬੰਦਾ, ਬਿਜ਼ਨਸਮੈਨ ਰਾਸ਼ਟਰਪਤੀ ਬਣਦਾ, ਪ੍ਰੈਜ਼ੀਡੈਂਟ ਬਣਦਾ ਉਸ ਮੁਲਕ ਦਾ, ਜੋ ਕਿ ਪੂਰੀ ਦੁਨੀਆ ਦੀ ਚੌਧਰ ਕਰਨ ਨੂੰ ਤਿਆਰ ਹੈ, ਜਿਸ ਨੇ ਚੌਧਰ ਕੀਤੀ ਹੈ, ਉਹ ਚੌਧਰੀ ਜਦੋਂ ਆਪਣੇ ਮੁਲਕ ਦੀ ਪੀੜਾ ਨੂੰ ਦੇਖਦਾ ਹੈ, ਆਪਣੇ ਲੋਕਾਂ ਦੇ ਉਸ ਦੁੱਖ ਨੂੰ ਦੇਖਦਾ ਹੈ ਜਿਸ ਵਿੱਚ ਕਿ ਇੱਕ ਨਸ਼ਾ ਉਸ ਦੇ ਕਿੰਨੇ ਲੋਕਾਂ ਦੀ ਜਾਨ ਲੈਂਦਾ ਜਾ ਰਿਹਾ ਹੈ, ਤਾਂ ਇਸ ਚੀਜ਼ ਵਿੱਚ, ਇਸ ਕਾਰਵਾਈ 'ਚ ਕਿੰਨੇ ਕੁ ਲੋਕਾਂ ਤੇ ਜਾਂ ਫਿਰ ਕਿਹੜੇ-ਕਿਹੜੇ ਮੁਲਕ ਤੇ ਅਮਰੀਕਾ ਭਾਰੀ ਪਊਗਾ, ਇਹ ਆਉਣ ਵਾਲੇ ਸਮੇਂ 'ਚ ਦੇਖਣਾ ਬੜਾ ਜ਼ਰੂਰੀ ਹੈ। ਇਸ ਨੂੰ ਧਿਆਨ ਵਿੱਚ ਰੱਖਦਿਆਂ ਕਹਿੰਦੇ ਹੁੰਦੇ ਨਾ ਕਿ ਕਣਕ ਦੇ ਨਾਲ ਘੁਣ ਪੀਸਿਆ ਜਾਂਦਾ ਹੈ। Illegal immigrants ਹੈ ਕੌਣ ਨੇ? ਇੰਡੀਆ ਚੋਂ, ਪਾਕਿਸਤਾਨ ਚੋਂ, ਨੇਪਾਲ ਚੋਂ, ਸ਼੍ਰੀਲੰਕਾ ਚੋਂ, ਕਿਤੇ ਨਾ ਕਿਤੇ ਬੰਗਲਾਦੇਸ਼ ਵਿੱਚੋਂ, ਇਹਨਾਂ ਵਿੱਚੋਂ ਉਹ ਲੋਕ ਨੇ ਜੋ ਕਿ ਵੱਡਾ ਪੈਸਾ ਖਰਚ ਕੇ ਆਪਣੀ ਪ੍ਰਾਪਰਟੀ, ਘਰ ਜਾਂ ਜ਼ਮੀਨ ਵੇਚ ਕੇ ਗੈਰ ਕਾਨੂੰਨੀ ਢੰਗ ਨਾਲ ਪ੍ਰਵਾਸ ਕਰਨ ਦੀ ਕੋਸ਼ਿਸ਼ ਕਰਦੇ ਨੇ, ਗੈਰ ਕਾਨੂੰਨੀ ਏਜੰਟਾਂ ਦੇ ਥਰੂ ਉਸ ਰਸਤੇ ਨੂੰ ਅਪਣਾਉਂਦੇ ਨੇ, ਕਿਉਂਕਿ ਇਹ ਇੰਨੇ ਸਕਿਲਡ ਜਾਂ ਇੰਨੇ ਡਿਵੈਲਪਡ ਜਾਂ ਫਿਰ ਇੰਨੇ ਐਜੂਕੇਟਡ ਨਹੀਂ ਹੁੰਦੇ ਕਿ ਅਮਰੀਕਾ ਜਾਣ ਦੀਆਂ ਉਹਨਾਂ ਪਹਿਲੀਆਂ ਸ਼ਰਤਾਂ ਨੂੰ ਪੂਰੀਆਂ ਕਰ ਸਕਣ। ਸੋ ਗੈਰ ਕਾਨੂੰਨੀ ਢੰਗ ਨਾਲ ਇਹ ਪ੍ਰਵੇਸ਼ ਕਰਦੇ ਨੇ ਤੇ ਉੱਥੇ ਜਾ ਕੇ ਇਹਨਾਂ ਨੇ ਛੋਟੇ ਕੰਮ ਹੀ ਕਰਨੇ ਹੁੰਦੇ ਨੇ, ਕਿਵੇਂ ਨਾ ਕਿਵੇਂ ਉੱਥੋਂ ਦੀ ਸਿਟੀਜ਼ਨਸ਼ਿਪ ਜਾਂ ਫਿਰ ਉੱਥੇ ਦੇ ਅਧਿਕਾਰ ਹਾਸਲ ਕਰਨੇ ਹੁੰਦੇ ਨੇ। ਆਪਣੇ ਜੀਵਨ ਨੂੰ ਵਧੀਆ ਬਣਾਉਣ ਲਈ, ਆਪਣੇ ਟੱਬਰਾਂ ਨੂੰ ਵਧੀਆ ਰੋਜ਼ੀ ਰੋਟੀ ਦੇਣ ਲਈ ਇਹ ਲੋਕ ਇੰਨਾ ਵੱਡਾ ਖਤਰਨਾਕ ਰਸਤਾ ਅਪਣਾਉਂਦੇ ਨੇ। ਪਰ ਜਦੋਂ ਫੈਂਟਨਲ ਦੇ ਨਾਲ ਇੱਕ ਕਾਰਵਾਈ ਜੁੜਦੀ ਹੈ, ਉਸ ਕਾਰਵਾਈ ਦੇ ਸ਼ੱਕ ਵਿੱਚ ਜਦੋਂ ਗੁਜਰਾਤ ਦਾ ਸਿਲਸਿਲਾ ਸ਼ੁਰੂ ਹੁੰਦਾ ਹੈ, ਹਾਲਾਂਕਿ ਇਹ ਡਿਟੇਲ ਦੇ ਵਿੱਚ ਹਾਲੇ ਨਿਊਜ਼ ਦਾ ਹਿੱਸਾ ਨਹੀਂ ਬਣਿਆ, ਪਰ ਕੀ ਅਮਰੀਕਾ ਦੀ ਫੇਰੀ ਵਿੱਚ ਇਸ ਮੁੱਦੇ ਤੇ ਚਰਚਾ ਹੋਵੇਗੀ? ਕੀ ਚਰਚਾ ਸਿਰਫ ਇੱਥੇ ਆ ਕੇ ਰੁਕ ਜਾਂਦੀ ਹੈ ਕਿ ਬੇੜੀਆਂ 'ਚ ਕਿਉਂ ਪਾਇਆ ਗਿਆ ਜੀ ਸਾਡੇ ਇੰਡੀਅਨਸ ਨੂੰ, ਅੰਮ੍ਰਿਤਸਰ ਜਹਾਜ਼ ਕਿਉਂ ਉਤਰਿਆ? ਪਰ ਕਹਾਣੀ ਇਸ ਤੋਂ ਵੀ ਅੱਗੇ ਚੱਲਣੀ ਹੈ। ਇਸ ਤੋਂ ਬਾਅਦ ਹੋਰ ਕਿੰਨੇ ਕੁ ਜਹਾਜ਼ ਅਮਰੀਕਾ ਤੋਂ ਚੱਲਣੇ ਆ, ਜਾਂ ਫਿਰ ਗੁਜਰਾਤ ਦੇ ਉੱਪਰ, ਗੁਜਰਾਤ ਦੀਆਂ ਉਹਨਾਂ ਲੈਬਸ ਦੇ ਉੱਪਰ ਕੀ ਕੋਈ ਕਾਰਵਾਈ ਹੋਵੇਗੀ, ਪਾਬੰਦੀਆਂ ਲੱਗਣਗੀਆਂ? ਕੁੱਲ ਮਿਲਾ ਕੇ ਹਾਲੇ ਕਹਾਣੀ ਬਾਕੀ ਹੈ। ਤੇ ਅਮਰੀਕਾ 'ਚ ਜਦੋਂ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਪਹੁੰਚਦੇ ਆ ਤੇ ਉਦੋਂ ਚੱਲ ਕੇ ਕਾਫੀ ਤਸਵੀਰ ਹੋਰ ਸਪਸ਼ਟ ਹੋਵੇਗੀ। ਬਾਕੀ ਅਪਡੇਟ ਨਾਲ ਜਲਦੀ ਮਿਲਾਂਗੇ। ਹੱਸਦੇ ਵਸਦੇ ਰਹੋ। ਜ਼ਿੰਦਗੀ ਜ਼ਿੰਦਾਬਾਦ।